ਮਨਾਇਆ ਜਾ ਰਿਹਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਪਿੰਡ ਰੱਤੋਕੇ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਗੋਬਿੰਦ ਸਿੰਘ ਰੱਤੋਕੇ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਨੇੜੇ ਚੋਹਲਾ ਸਾਹਿਬ ਮੋੜ ਕਰਮੂਵਾਲਾ ਪਿੰਡ ਰੱਤੋਕੇ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲਾਨਾ ਗੁਰਮਤਿ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 16 ਨਵੰਬਰ 2024 ਦਿਨ ਸ਼ਨੀਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ 14 ਨਵੰਬਰ 2024 ਦਿਨ ਸ਼ਨੀਵਾਰ ਨੂੰ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਪਰਸੋਂ ਰੋਜ਼ ਮਿਤੀ 16 ਨਵੰਬਰ 2024 ਦਿਨ ਸ਼ਨੀਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਹ ਮੇਲਾ G Singha TV ਤੇ ਲਾਈਵ ਦੇਖੋ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸਰਦਾਰ ਜਗਚਰਨ ਸਿੰਘ ਜੀ ਰੱਤੋਕੇ ਅਤੇ ਸਰਦਾਰ ਗੋਬਿੰਦ ਸਿੰਘ ਜੀ ਰੱਤੋਕੇ, ਉਹਨਾਂ ਨਾਲ ਖੜ੍ਹੀ ਹੋਰ ਵੀ ਸੇਵਾਦਾਰ ਸੰਗਤ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬੀਬੀ ਜੀ, ਕਿਹੜੀ ਜਗ੍ਹਾ ਸੇਵਾ ਕਰ ਰਹੇ ਜੀ? ਕਰ ਰਹੇ ਜੀ?
ਗੁਰੂ ਨਾਨਕ ਦੇਵ ਦੇ ਬਾਬੇ ਦੇ।
ਪਿੰਡ ਰੱਤੋਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਪੁਰਬ ਨੂੰ ਸੰਬੰਧਿਤ ਇਹ ਜੋ ਲੰਗਰ ਲੱਗਾ ਹੈ।
ਲੱਖ ਲੱਖ ਵਧਾਈਆਂ ਮਹਾਰਾਜ ਜੀ।
ਅੱਛਾ ਜੀ ਬੀਬੀ, ਕੀ ਨਾਂ ਤੁਹਾਡਾ ਬੀਬੀ?
ਰੱਤੋਕੇ।
ਤੁਹਾਡਾ ਨਾਂ ਕੀ?
ਨਾਂ ਕਸ਼ਮੀਰ ਕੌਰ।
ਕਸ਼ਮੀਰ ਕੌਰ। ਅੱਛਾ ਕਸ਼ਮੀਰ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੜ ਕੇ ਨਾ ਮੈਨੂੰ ਕਹੀਂ ਹੌਲੀ ਜੀ, ਮੈਂ ਤੇ ਯਾਰ ਆਇਆ ਨਹੀਂ, ਆਇਆ ਨਹੀਂ, ਜੋ ਵੀ ਫਿਰ ਚੁੱਪ ਕਰਕੇ ਨੀਵੀਂ ਪਾ ਕੇ ਤੁਰਿਆ ਆਵੀਂ ਮੇਰੇ ਨਾਲ।
ਨਹੀਂ, ਆਵੇ, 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 ਆ ਜਾਣੇ ਆ।
ਇਹ ਆ ਜਾਣੇ ਜਿਹੜਾ ਤੈਨੂੰ ਮੈਂ ਹਾਂ।
ਆਹ ਵੀਡੀਓ ਬਣ ਰਹੀ ਆ ਵੇਲਾ ਬਾਬੇ ਨਾਨਕ ਦਾ। ਉਹਨੇ ਕੁੜੀ ਡਰ ਗਈ ਆ। ਬਾਬੇ ਨਾਨਕ ਦਾ।
ਝੂਠ ਮਾਰ ਕੇ ਉਹਨਾਂ ਦਾ ਰਗੜਾ ਲੱਗਾ। ਤੇਰਾ ਮਾਸੀ ਪੁੱਤ।
ਜਗਚਰਨ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਹਾਂ, ਕਿਹੜੀ ਜਗ੍ਹਾ ਇਕੱਠੇ ਹੋਏ ਹਾਂ?
ਆਪਾਂ ਪਿੰਡ ਰੱਤੋਕੇ।
ਪਿੰਡ ਰੱਤੋਕੇ।
ਹਾਂਜੀ।
ਆਪ ਜੀ ਦੱਸਣਾ ਚਾਹੋ, ਕਿਸ ਸੰਬੰਧ ਵਿੱਚ ਇਕੱਠੇ ਹੋਏ ਹਾਂ ਆਪਾਂ?
ਆਪਾਂ ਜੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮਨਾਉਣ ਵਾਸਤੇ ਇਕੱਠੇ ਹੋਏ ਹਾਂ ਸਾਰੇ ਜਣੇ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜੋ ਮਨਾਉਣ, ਸਾਰੀ ਸੰਗਤਾਂ ਮਨਾ ਰਹੀਆਂ, ਸਾਰਾ ਜੱਗ ਮਨਾ ਰਿਹਾ, ਆਪ ਵੀ ਪਿੰਡ ਰੱਤੋਕੇ ਵਿਖੇ। ਅੱਜ ਮੇਰੇ ਖਿਆਲ ਕਿ ਆਰੰਭਤਾ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਦੀ।
ਹਾਂਜੀ, ਅੱਜ ਆਰੰਭਤਾ ਹੋਈ ਆ ਜੀ। ਛੇ ਅਖੰਡ ਪਾਠ ਸਾਹਿਬ ਜੇ ਆਪਾਂ ਰੱਖੇ ਆ।
ਅੱਛਾ ਜੀ।
ਜਿਨ੍ਹਾਂ ਦਾ ਪਰਸੋਂ ਸਤਿਗੁਰ ਦੀ ਕਿਰਪਾ ਨਾਲ ਭੋਗ ਪਵੇਗਾ। ਉਸ ਤੋਂ ਬਾਅਦ ਆਪਾਂ ਗੁਰਮਤਿ ਸਮਾਗਮ ਕਰਾਂਗੇ, ਜਿਸ ਦੇ ਵਿੱਚ ਢਾਡੀ ਜਥਾ ਬੀਬੀ ਜਸਵੀਰ ਕੌਰ ਜੱਸ, ਹਰਜੀਤ ਸਿੰਘ ਚੋਹਲਾ ਸਾਹਿਬ ਕਥਾਵਾਚਕ ਜਿਹੜੇ ਆ ਆਪਣੇ ਕੋਲੇ ਪਹੁੰਚ ਰਹੇ ਆ, ਉਹ ਗੁਰੂ ਜੱਸ ਸੁਣਾ ਕੇ ਆਪਾਂ ਨੂੰ ਨਿਹਾਲ ਕਰਨਗੇ।
ਆਪ ਜੀ ਕਹਿਣਾ ਚਾਹੁੰਦੇ ਹੋ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੈ।
ਹਾਂਜੀ।
ਪਰਸੋਂ ਰੋਜ਼ ਨੂੰ ਖੁੱਲ੍ਹੇ ਪੰਡਾਲ 'ਚ ਅਰਦਾਸ ਤੋਂ ਬਾਅਦ, ਹਾਂਜੀ, ਦੀਵਾਨ ਸਜਣਗੇ।
ਹਾਂਜੀ।
ਸੰਗਤਾਂ ਨੂੰ ਬੇਨਤੀ ਹੈ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ NRI ਸੰਗਤਾਂ ਨੂੰ ਬੇਨਤੀ ਹੈ, ਹਾਂਜੀ, ਰੱਤੋਕੇ ਪਿੰਡ ਵਿੱਚ ਗੁਰਮਤਿ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਹਾਂਜੀ।
ਆਪ ਜੀ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਨਾਂ ਦੱਸਿਆ ਆਪ ਜੀ ਨੇ?
ਮੇਰਾ ਨਾਮ ਜੀ ਜਗਚਾਨਣ ਸਿੰਘ ਹੈ।
ਸਾਰੀ ਸੰਗਤ ਤੁਹਾਡੇ ਨਾਲ ਸੇਵਾਦਾਰ ਹੈ?
ਹਾਂਜੀ, ਸਾਰੇ ਸੇਵਾਦਾਰ।
ਗੋਬਿੰਦ ਸਿੰਘ ਜੀ, ਆਪ ਜੀ ਨੇ ਸਹਿਯੋਗ ਕੀਤਾ G Singha ਚੈਨਲ ਨੂੰ। ਆਪ ਜੀ ਆਪਣੇ ਵੱਲੋਂ ਦੱਸਣਾ ਚਾਹੋਗੇ, ਇਹ ਕਿਵੇਂ ਉਪਰਾਲਾ ਕੀਤਾ, ਕਿਵੇਂ ਮਨ ਵਿੱਚ ਆਇਆ ਕਿ ਅਸੀਂ ਰੱਤੋਕੇ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਉਣਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਇਹ ਜੋ ਉਪਰਾਲਾ ਵਾ, ਜੋ ਵੀ ਸੰਗਤ ਲਾਗਲਿਆਂ ਲਾਗਲਿਆਂ ਪਿੰਡਾਂ ਦੀ ਆ, ਕਰਮੂ ਵਾਲੇ ਤੋਂ ਪੱਤਣ ਪੈਂਦਾ ਹੈ, ਇਹਦੀ ਤੁਰ ਕੇ ਵੀ ਬਹੁਤ ਸੰਗਤ ਜਾਂਦੀ ਆ, ਮੋਟਰਾਂ ਸਾਈਕਲਾਂ ਤੇ, ਸਾਧਨਾਂ ਤੇ। ਉਸ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਵੀ ਲਾਗਲਿਆਂ ਲਾਗਲਿਆਂ ਪਿੰਡਾਂ ਦੀ ਸੰਗਤ ਇਹਦੀ ਜਾਂਦੀ ਆ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇਹ ਤਕਰੀਬਨ 5-10 ਸਾਲ ਤੋਂ ਇਹ ਉਪਰਾਲਾ ਚੱਲ ਰਿਹਾ ਵਾ।
ਅੱਛਾ ਜੀ।
ਵੀ ਜੋ ਵੀ ਸੰਗਤ ਆਉਂਦੀ, ਆਉਂਦਿਆਂ ਵੀ ਇੱਥੋਂ ਜਲ ਪਾਣੀ ਛਕ ਕੇ ਜਾਵੇ ਤੇ ਜੋ ਉੱਧਰੋਂ ਵਾਪਸ ਆਵੇਗੀ। ਇਸੇ ਕਰਕੇ ਜਿਹੜਾ ਇਹ ਪ੍ਰੋਗਰਾਮ ਹੈ, ਇੱਕ ਦਿਨ ਲੇਟ ਰੱਖੀਦਾ।
ਅੱਛਾ ਜੀ।
ਪੁੰਨਿਆਂ ਤੋਂ ਅਗਲੇ ਦਿਨ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਂਦੇ ਆ, ਕਿਉਂਕਿ ਪੁੰਨਿਆਂ ਵਾਲੇ ਦਿਨ ਜੋ ਵੀ ਸੰਗਤ ਆ, ਉਹ ਸੁਲਤਾਨਪੁਰ ਸਾਹਿਬ ਜਾਂਦੀ ਆ ਅਤੇ ਅਗਲੇ ਦਿਨ ਉੱਧਰੋਂ ਵਾਪਸ ਆਉਂਦੀ ਆ ਤੇ ਅਗਲੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪਵਾ ਕੇ ਸਮਾਪਤੀ ਤੋਂ ਉਪਰੰਤ ਦੀਵਾਨ ਸਜਾਏ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਕਹਿਣ ਦਾ ਭਾਵ ਹੈ ਕਿ ਰੱਤੋਕੇ ਜੋ ਮੋੜ ਹੈ ਕਰਮੂ ਵਾਲੇ ਤੋਂ ਆਉਂਦਿਆਂ, ਜਦੋਂ ਇੱਥੋਂ ਸੰਗਤਾਂ ਸੁਲਤਾਨਪੁਰ ਨੂੰ ਜਾਂਦੀਆਂ, ਇਹ ਸੈਂਟਰ ਪੈਂਦਾ ਪਿੰਡਾਂ ਦਾ।
ਹਾਂਜੀ, ਬਿਲਕੁਲ।
ਸੈਂਟਰ ਪੈਂਦਾ ਹੋਣ ਕਰਕੇ ਆਪ ਜੀ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਪ੍ਰਬੰਧ ਕੀਤਾ ਹੈ, ਜੋ ਤਿੰਨ ਰੋਜ਼ਾ ਆਪਾਂ ਲੰਗਰ ਵੀ ਚੱਲੇਗਾ, ਗੁਰਮਤਿ ਵਿਚਾਰ ਵੀ ਹੋਏਗੀ ਖੁੱਲ੍ਹੇ ਪੰਡਾਲ 'ਚ। ਪਰਸੋਂ ਰੋਜ਼ ਨੂੰ ਜੋ ਦੀਵਾਨ ਵੀ ਸਜਣਗੇ। ਆਪ ਜੀ ਸੰਗਤਾਂ ਨੂੰ ਸੱਦਾ ਦੇਣਾ ਚਾਹੁੰਦੇ, ਹੁੰਮ ਹੁਮਾ ਕੇ ਪਹੁੰਚੋ ਗੁਰੂ ਮੇਲੇ ਵਿੱਚ।
ਹਾਂਜੀ।
ਅੱਛਾ ਜੀ ਗੋਬਿੰਦ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਤੇ ਆਪ ਜੀ ਨੇ ਬੜਾ ਵੱਡਾ ਪ੍ਰਬੰਧ ਕੀਤਾ ਹੈ ਗੁਰਮਤਿ ਮੇਲਾ ਮਨਾਉਣ ਲਈ। ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਅਕਾਲ ਪੁਰਖ ਦਾ ਜੈਕਾਰਾ ਬਖਸ਼ਿਆ ਹੈ, ਲਾਉਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਬਿਲਕੁਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।